ਕਹਿੰਦੇ ਜੀ ਇਹ ਧਾਕੜ ਅਫਸਰ, ਇਹ ਧਾਕੜ ਅਫਸਰ, ਇਹ ਧਾਕੜ ਅਫਸਰ, ਤੇ ਉਸ ਧਾਕੜ ਅਫਸਰ ਦੀ ਵੀ ਬਿੱਲੀ ਥੈਲਿਓਂ ਬਾਹਰ ਆ ਹੀ ਗਈ। ਪਿਛਲੇ ਟਾਈਮ 'ਚ ਤੁਸੀਂ ਰੋਜ਼ਾਨਾ ਕਈ ਚੈਨਲਾਂ ਤੇ ਇਹ ਖਬਰ ਦੇਖਦੇ ਰਹੇ ਹੋ ਵੀ ਧਾਕੜ ਅਫਸਰ ਲਖਵੀਰ ਸਿੰਘ ਨੇ ਅੱਜ ਫਲਾਣੇ ਹੋਟਲ ਤੇ ਛਾਪਾ ਮਾਰਿਆ, ਅੱਜ ਫਲਾਣੀ ਮਠਿਆਈਆਂ ਵਾਲੀ ਦੁਕਾਨ ਤੇ ਛਾਪਾ ਮਾਰਿਆ, ਅੱਜ ਇੰਨਾ ਨਕਲੀ ਖੋਆ ਫੜਿਆ, ਅੱਜ ਇੰਨਾ ਨਕਲੀ ਦੇਸੀ ਘਿਓ ਫੜਿਆ, ਅੱਜ ਇੰਨੇ ਨਕਲੀ ਗੁਲਾਬ ਜਾਮਣ ਫੜੇ। ਦਿਨ ਰਾਤ ਵੱਡੀਆਂ ਖਬਰਾਂ ਆ ਰਹੀਆਂ ਸੀ ਤੇ ਇੱਕ ਵੱਡਾ ਸਵਾਲ ਸੀ ਵੀ ਇਸ ਧਾਕੜ ਅਫਸਰ ਸਾਹਿਬ ਦੀ ਸਾਰੀ ਉਮਰ ਸਿਹਤ ਮਹਿਕਮੇ 'ਚ ਲੰਘ ਗਈ, ਪਹਿਲਾਂ ਇੰਨੇ ਛਾਪੇ ਕਿਉਂ ਨਹੀਂ ਮਾਰੇ? ਹੁਣ ਇੱਕਦਮ ਇੱਕ ਅੱਧੇ ਮਹੀਨੇ ਦੇ ਵਿੱਚ ਹੀ ਇਹ ਅਫਸਰ ਇੰਨਾ ਧਾਕੜ ਕਿਵੇਂ ਬਣ ਗਿਆ, ਇੰਨੇ ਜ਼ਿਆਦਾ ਛਾਪੇ ਕਿਵੇਂ ਮਾਰਨ ਲੱਗ ਪਿਆ? ਕੀ ਰਾਤੋਂ ਰਾਤ ਇਸ ਅਫਸਰ ਦੀ ਇੰਨੀ ਵੱਡੀ ਜ਼ਮੀਰ ਜਾਗ ਪਈ ਹੈ? ਕੀ ਰਾਤੋਂ ਰਾਤ ਇਸ ਅਫਸਰ ਸਾਹਿਬ ਨੂੰ ਇੰਨਾ ਵੱਡਾ ਲੋਕਾਂ ਦੀ ਸਿਹਤ ਦਾ ਮੋਹ ਜਾਗ ਪਿਆ? ਪਰ ਹੁਣ ਪਤਾ ਲੱਗਿਆ ਕਿ ਉਹ ਧਾਕੜ ਅਫਸਰ ਲਖਵੀਰ ਸਿੰਘ ਸਾਹਿਬ, ਉਹ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੇ ਰਿਟਾਇਰਮੈਂਟ ਲੈ ਲਈ ਸੀ ਪਿਛਲੇ ਦਿਨੀਂ। ਰਿਟਾਇਰਮੈਂਟ ਵੀ ਕਹਿੰਦੇ ਨੇ ਕਿ ਪ੍ਰੀ ਮੈਚੁਰ ਲਈ ਸੀ ਔਰ ਸਾਰੇ ਹੈਰਾਨ ਸੀ ਵੀ ਇੰਨੀ ਛੇਤੀ ਉਹ ਰਿਟਾਇਰਮੈਂਟ ਲੈ ਕੇ ਤੇ ਹੁਣ ਕੀ ਕਰਨਗੇ। ਕਈਆਂ ਨੂੰ ਐ ਸੀ ਕਿ ਕੋਈ ਸਮਾਜ ਸੇਵਾ ਕਰਨਗੇ, ਕੋਈ ਲੋਕਾਂ ਦੇ ਹੱਕਾਂ ਲਈ ਲੜਨ ਵਾਲੀ, ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲੀ ਕੋਈ ਜਥੇਬੰਦੀ ਬਣਾਉਣਗੇ, ਪਰ ਉਹ ਸਿਆਸੀ ਪਾਰਟੀ 'ਚ ਚਲੇ ਜਾਣਗੇ, ਉਹ ਐਮਐਲਏ ਐਮਪੀ ਬਣਨ ਦੀ ਦੌੜ 'ਚ ਲੱਗ ਜਾਣਗੇ, ਇਹ ਬਹੁਤ ਸਾਰੇ ਲੋਕਾਂ ਨੂੰ ਅੰਦਾਜ਼ਾ ਨਹੀਂ ਸੀ। ਪਰ ਸਾਰਿਆਂ ਦੀ ਇਹ ਹਾਲਤ ਨਹੀਂ ਸੀ। ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ, ਉਹਨਾਂ ਦਾ ਅੰਦਾਜ਼ਾ ਸੀ ਕਿ ਲਖਵੀਰ ਸਿੰਘ ਜੀ ਲਾਜ਼ਮੀ ਤੌਰ ਤੇ ਜਲਦੀ ਤੋਂ ਜਲਦੀ ਕਿਸੇ ਸਿਆਸੀ ਪਾਰਟੀ ਦੇ ਲੀਡਰ ਹੋਣਗੇ ਤੇ ਇਹ ਚੋਣਾਂ ਲੜਨਗੇ। ਤੇ ਉਹੀ ਖਬਰ ਅੱਜ ਆ ਗਈ, ਤੁਸੀਂ ਸਾਰਿਆਂ ਨੇ ਸੁਣ ਲਿਆ ਹੋਣਾ ਕਿ ਲਖਵੀਰ ਸਿੰਘ ਸਾਬਕਾ ਸਿਹਤ ਅਫਸਰ, ਜਿਹੜੇ DHO ਰਹੇ ਨੇ, ਡਿਸਟ੍ਰਿਕਟ ਹੈਲਥ ਅਫੀਸਰ, ਰੋਜ਼ ਛਾਪੇ ਮਾਰਦੇ ਰਹੇ, ਨਕਲੀ ਚੀਜ਼ਾਂ ਫੜਦੇ ਰਹੇ, ਪਰ ਕੁਝ ਕੁ ਮਹੀਨੇ ਤੇ ਤੁਸੀਂ ਖਬਰ ਸੁਣ ਲਈ ਹੋਣੀ ਹੈ ਬਈ ਅੱਜ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਜਦੋਂ ਵੀ ਇਹ ਧਾਕੜ ਕਹੇ ਜਾਂਦੇ ਸਿਹਤ ਅਫਸਰ ਸਾਹਿਬ ਕਿਸੇ ਵੀ ਮਠਿਆਈਆਂ ਦੀ ਦੁਕਾਨ ਤੇ, ਰੈਸਟੋਰੈਂਟ ਤੇ ਛਾਪਾ ਮਾਰਦੇ ਸੀ, ਤਾਂ ਇੱਕ ਗੱਲ ਉਦੋਂ ਨੋਟ ਕਰਨ ਵਾਲੀ ਸੀ, ਹਰ ਛਾਪੇ ਵੇਲੇ ਦੋ ਤਿੰਨ ਕੈਮਰੇ ਸਪੈਸ਼ਲ ਤੌਰ ਤੇ ਉਹਨਾਂ ਦੇ ਨਾਲ ਹੁੰਦੇ ਸੀ ਜਿਹੜੇ ਵੀਡੀਓ ਬਣਾਉਂਦੇ ਸੀ। ਭਾਵੇਂ ਖਬਰ ਆਉਂਦੀ ਸੀ ਕਿ ਰਾਤ ਨੂੰ ਮਾਰਿਆ ਧਾਕੜ ਅਫਸਰ ਨੇ ਛਾਪਾ, ਉਦੋਂ ਵੀ ਇੱਕ ਨਹੀਂ, ਦੋ ਤਿੰਨ ਕੈਮਰੇ ਵੱਖ-ਵੱਖ ਸਾਈਡਾਂ ਤੋਂ ਉਹਨਾਂ ਦੀ ਵੀਡੀਓ ਬਣਾਉਂਦੇ ਸੀ ਔਰ ਫਿਰ ਸਪੈਸ਼ਲ ਤੌਰ ਤੇ ਉਹ ਵੀਡੀਓ ਕਈ ਚੈਨਲਾਂ ਤੇ ਚਲਵਾਈ ਜਾਂਦੀ ਸੀ। ਦੇਖੋ, ਰਿਕਾਰਡ ਵਜੋਂ, ਸਬੂਤ ਵਜੋਂ ਕਿਸੇ ਇੱਕ ਅੱਧੇ ਕੈਮਰੇ ਦੇ ਨਾਲ ਕੋਈ 2-3 ਮਿੰਟ ਦੀ ਵੀਡੀਓ ਬਣਾ ਲੈਣੀ, ਇਹ ਗੱਲ ਤਾਂ ਵੱਖਰੀ ਹੈ, ਇਹ ਤਾਂ ਹੋ ਸਕਦਾ ਹੈ। ਪਰ ਉਹ ਤਾਂ ਸਪੈਸ਼ਲ ਹੀ ਜਿਨ੍ਹਾਂ ਦੇ ਸਿਰ 'ਚ ਦਿਮਾਗ ਲੱਗਾ ਹੈ, ਉਹਨਾਂ ਨੂੰ ਇਹ ਸਮਝ ਆਉਂਦਾ ਹੁੰਦਾ ਸੀ ਕਿ ਇਹ ਵੀਡੀਓ ਸਪੈਸ਼ਲ ਬਣਾਈ ਜਾ ਰਹੀ ਹੈ ਤੇ ਸਪੈਸ਼ਲ ਵੀਡੀਓ ਬਣਾ ਕੇ ਫਿਰ ਸਪੈਸ਼ਲ ਚਲਵਾਈ ਜਾ ਰਹੀ ਹੈ ਤੇ ਲਾਜ਼ਮੀ ਤੌਰ ਤੇ ਇਹਦਾ ਕੋਈ ਮਕਸਦ ਹੈ। ਤੇ ਉਹ ਮਕਸਦ ਮੇਰੇ ਵਰਗੇ ਲੋਕਾਂ ਨੇ ਤਾਂ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸੀ ਕਿ ਆਉਣ ਵਾਲੇ ਦਿਨਾਂ 'ਚ ਇਹ ਹੋ ਸਕਦਾ ਹੈ ਕਿ ਲਖਵੀਰ ਸਿੰਘ ਜੀ ਕਿਸੇ ਨਾ ਕਿਸੇ ਸਿਆਸੀ ਪਾਰਟੀ ਦਾ ਸ਼ਿੰਗਾਰ ਬਣ ਕੇ ਸਿਆਸੀ ਲੀਡਰ ਵਜੋਂ ਸਾਹਮਣੇ ਆਉਣਗੇ, ਕਿਉਂਕਿ ਇੰਜ ਜਾਪਦਾ ਸੀ। ਤੇ ਅੱਜ ਉਹ ਜਿਹੜੀ ਅੰਦਾਜ਼ੇ ਸੀ ਉਹ ਠੀਕ ਸਾਬਤ ਹੋਏ ਨੇ। ਉਹ ਇਹ ਕਹਿੰਦੇ ਨੇ ਵੀ ਮੈਨੂੰ ਕਈ ਪਾਰਟੀਆਂ ਨੇ ਸੰਪਰਕ ਕੀਤਾ ਸੀ ਵੀ ਸਾਡੇ 'ਚ ਆ ਜਾ, ਤੇ ਫਿਰ ਮੈਂ ਸੋਚ ਸਮਝ ਕੇ ਚੋਣ ਕੀਤੀ ਆਮ ਆਦਮੀ ਪਾਰਟੀ ਦੀ। ਪਰ ਲਖਵੀਰ ਸਿੰਘ ਜੀ, ਬਹੁਤ ਸਾਰੇ ਲੋਕਾਂ ਨੂੰ ਤੁਹਾਥੋਂ ਇਹ ਉਮੀਦ ਨਹੀਂ ਸੀ, ਨਹੀਂ ਸੀ ਉਹਨਾਂ ਨੂੰ ਲੱਗਦਾ ਕਿ ਇੰਨੀ ਛੇਤੀ ਤੁਸੀਂ ਕਿਸੇ ਪਾਰਟੀ 'ਚ ਟਪੂਸੀ ਮਾਰੋਗੇ, ਇੰਨੀ ਛੇਤੀ ਤੁਸੀਂ ਇੱਕ ਸਿਆਸੀ ਲੀਡਰ ਬਣ ਜਾਓਗੇ। ਦੇਖੋ, ਹੁਣ ਤਾਂ ਫਿਰ ਤੁਹਾਡੇ ਬਾਰੇ ਇਹ ਅੰਦਾਜ਼ਾ ਲੱਗੂਗਾ, ਲੋਕ ਲਖਵੀਰ ਸਿੰਘ ਜੀ ਅੰਦਾਜ਼ੇ ਲਾਉਣਗੇ ਕਿ ਉਹ ਜਿਹੜਾ ਇੰਨਾ ਧਾਕੜਪੁਣਾ ਤੁਸੀਂ ਦਿਖਾਇਆ, ਉਹ ਫਿਰ ਸਾਰਾ ਕੁਝ ਸਿਆਸੀ ਕੈਰੀਅਰ ਸੀ, ਉਹ ਸਿਆਸੀ ਸਟੰਟ ਸੀ, ਤੁਹਾਡੀ ਪਹਿਲਾਂ ਤੋਂ ਸਕੀਮ ਸੀ ਕਿ ਆਹ ਕਰਨਾ। ਦੇਖੋ, ਜੋ ਤੁਸੀਂ ਕੀਤਾ ਉਹਨੂੰ ਗਲਤ ਨਹੀਂ ਮੈਂ ਕਹਿੰਦਾ, ਨਾ ਹੀ ਕੋਈ ਹੋਰ ਕਹਿ ਸਕਦਾ। ਆਹ 1.5, 2 ਮਹੀਨੇ, 3 ਮਹੀਨੇ ਜਿਹੜਾ ਤੁਸੀਂ ਜਿੱਦਾਂ ਛਾਪੇ ਮਾਰੇ, ਨਕਲੀ ਚੀਜ਼ਾਂ ਫੜੀਆਂ, ਉਹ ਸਹੀ ਕੀਤਾ, ਸਾਰੇ ਅਫਸਰਾਂ ਨੂੰ ਇੰਜ ਕਰਨਾ ਚਾਹੀਦਾ ਹੈ। ਪਰ ਉਹਦੇ ਪਿੱਛੇ ਤੁਸੀਂ ਕੀ ਤਿਆਰੀ ਕਰ ਰਹੇ ਸੀ, ਉਹ ਆ ਹੁਣ ਸਮਝ ਆਈ ਹੈ ਜਦੋਂ ਤੁਸੀਂ ਇੱਕ ਸਿਆਸੀ ਪਾਰਟੀ 'ਚ ਲਗਭਗ ਚਲੇ ਗਏ ਹੋ। ਸੋ ਲਖਵੀਰ ਸਿੰਘ ਜੀ, ਲੋਕਾਂ ਨੂੰ ਤੇ ਸਾਨੂੰ ਇੰਜ ਲੱਗਦਾ ਸੀ ਕਿ ਤੁਸੀਂ ਛਾਪੇ ਮਾਰ ਰਹੇ ਹੋ ਤੇ ਨਕਲੀ ਮਠਿਆਈਆਂ ਫੜ ਰਹੇ ਹੋ, ਪਰ ਕੀ ਪਤਾ ਸੀ ਕਿ ਤੁਸੀਂ ਤਾਂ ਆਪਣੀ ਸਿਆਸੀ ਤਿਆਰੀ ਕਰ ਰਹੇ ਹੋ। ਸੋ ਲਖਵੀਰ ਸਿੰਘ ਹੋਰੀਂ ਸਿਆਸੀ ਪਾਰਟੀ 'ਚ ਗਏ ਨੇ, ਵਧਾਈਆਂ ਹੋਣ ਉਹਨਾਂ ਨੂੰ, ਮੁਬਾਰਕਬਾਦ ਹੈ। ਪਰ ਮੈਨੂੰ ਲੱਗਦਾ ਹੈ ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਜਦੋਂ ਵੀ ਕੋਈ ਇੰਜ ਕਰਿਆ ਕਰੇਗਾ ਤਾਂ ਪਹਿਲਾਂ ਹੀ ਲੋਕਾਂ ਦੇ ਅੰਦਰ ਮੱਥਾ ਠਣਕ ਪਿਆ ਕਰੇਗਾ, ਤਾਰ ਟੁਣ ਟੁਣ ਕਰਨ ਲੱਗ ਜਿਆ ਕਰੇਗੀ ਕਿ ਲਾਜ਼ਮੀ ਆਹ ਫਲਾਣਾ ਬੰਦਾ, ਫਲਾਣਾ ਅਫਸਰ ਜਿਹੜਾ ਇੱਕਦਮ ਧਾਕੜ ਬਣ ਗਿਆ ਤੇ ਉਹ ਲਾਜ਼ਮੀ ਤੌਰ ਤੇ ਕਿਸੇ ਨਾ ਕਿਸੇ ਪਾਰਟੀ 'ਚ ਜਾਣ ਵਾਲਾ ਹੈ। ਮੈਂ ਲੋਕਾਂ ਨੂੰ ਵੀ ਇੱਕ ਬੇਨਤੀ ਕਰਨ ਲੱਗਾ, ਮਿੱਤਰ ਪਿਆਰਿਓ, ਕਿਸੇ ਵੀ ਗਾਇਕ, ਕਿਸੇ ਵੀ ਕਲਾਕਾਰ, ਕਿਸੇ ਵੀ ਸਾਡੇ ਵਰਗੇ ਬੋਲਣ ਵਾਲੇ, ਕਿਸੇ ਵੀ ਅਫਸਰ, ਕਿਸੇ ਦੇ ਵੀ ਕੁਝ ਕੁ ਮਹੀਨਿਆਂ ਦਾ ਅਮਲ ਦੇਖ ਕੇ ਉਹਦੇ ਫੈਨ ਨਾ ਬਣ ਜਾਇਆ ਕਰੋ।
ਕੁਝ ਕੁ ਮਹੀਨਿਆਂ ਦੇ ਅਮਲ ਤੋਂ ਕਿਸੇ ਨੂੰ ਆਪਾਂ ਗੈਸ ਨਹੀਂ ਕਰ ਸਕਦੇ। ਕਈ ਵਾਰੀ ਬੰਦਾ ਤਿਆਰੀ ਕੋਈ ਹੋਰ ਕਰ ਰਿਹਾ ਹੁੰਦਾ ਹੈ, ਆਪਾਂ ਨੂੰ ਉਹ ਸ਼ਹੀਦ ਭਗਤ ਸਿੰਘ ਦਾ ਅਸਲੀ ਚੇਲਾ, ਸ਼ਹੀਦ ਭਗਤ ਸਿੰਘ ਦਾ ਅਸਲੀ ਸਾਥੀ ਜਾਪਣ ਲੱਗ ਜਾਂਦਾ ਹੈ। ਕਈ ਵਾਰੀ ਬੜੀ ਛੇਤੀ ਆਪਾਂ ਨੂੰ ਕੋਈ ਅਸਲੀ ਸਿੰਘ ਲੱਗਣ ਲੱਗ ਜਾਂਦਾ ਹੈ, ਪਰ ਉਹ ਤਿਆਰੀ ਕੋਈ ਹੋਰ ਕਰ ਰਿਹਾ ਹੁੰਦਾ ਹੈ। ਇਸ ਕਰਕੇ ਜਦੋਂ ਵੀ ਕਿਸੇ ਨੂੰ ਸ਼ੇਰ, ਬਹਾਦਰ, ਸ਼ਹੀਦ ਭਗਤ ਸਿੰਘ ਦਾ ਅਸਲੀ ਵਾਰਸ ਜਾਂ ਅਸਲੀ ਸਿੰਘ ਸਮਝਣਾ ਹੋਵੇ, ਤਾਂ ਉਹਦਾ ਇੱਕ ਦੋ ਚਾਰਾਂ ਮਹੀਨਿਆਂ ਦਾ ਅਮਲ, ਉਹਦੇ ਚਾਰ ਪੰਜ ਐਕਸ਼ਨ, ਉਹਦੇ ਚਾਰ ਪੰਜ ਬਿਆਨ ਨਾ ਸੁਣਿਆ ਕਰੋ, ਉਹਦੀ ਜ਼ਿੰਦਗੀ ਦਾ ਪੂਰਾ ਅਮਲ ਵੇਖਿਆ ਕਰੋ, ਉਹਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਮੈਨੂੰ ਲੱਗਦਾ ਹੈ ਕਿ ਮੌਜੂਦਾ ਸਿਸਟਮ ਦੇ ਅੰਦਰ ਜੇ ਕੋਈ ਵੀ ਅਫਸਰ ਇੰਨਾ ਸਾਫ਼ ਸੁਥਰਾ ਔਰ ਇੰਨਾ ਜਿਵੇਂ ਧਾਕੜ ਅਫਸਰ ਵਜੋਂ ਲਖਵੀਰ ਸਿੰਘ ਜੀ ਚੱਲੇ, ਐਦਾਂ ਚੱਲਣ ਦਾ ਯਤਨ ਕਰੇਗਾ ਤਾਂ ਸਿਸਟਮ ਉਹਨੂੰ ਚੱਲਣ ਨਹੀਂ ਦੇਗਾ। ਮੈਨੂੰ ਲੱਗਦਾ ਪਤਾ ਨਹੀਂ ਕਿੰਨੀ ਵਾਰ ਉਹ ਸਸਪੈਂਡ ਹੋਏਗਾ, ਕਿਉਂਕਿ ਥੱਲੇ ਤੋਂ ਤਾਂਹ ਤੱਕ ਮਹੀਨੇ ਚੱਲਦੇ ਰਹਿੰਦੇ ਨੇ, ਇਹ ਸਾਰਿਆਂ ਨੂੰ ਪਤਾ ਹੈ। ਸਾਰੇ ਹੀ ਮਹਿਕਮਿਆਂ 'ਚ ਕਈ ਤਰ੍ਹਾਂ ਦਾ ਘਾਲਾ ਮਾਲਾ ਇਹ ਚੱਲਦਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਮੌਜੂਦਾ ਸਿਸਟਮ ਦੇ ਅੰਦਰ ਸਿਸਟਮ ਦਾ ਪਾਰਟ ਬਣ ਕੇ ਜਿਹੜਾ ਨਹੀਂ ਚੱਲਦਾ ਜਾਂ ਸਿਸਟਮ ਵਾਂਗ ਨਹੀਂ ਚੱਲਦਾ, ਉਹਨੂੰ ਬਾਹਰ ਜਾਣਾ ਪੈਂਦਾ। ਸੋ ਲਖਵੀਰ ਸਿੰਘ ਜੀ ਇਹ ਕਹਿੰਦੇ ਨੇ, ਵੇਖੋ, ਮੇਰਾ ਕੋਈ ਆਮ ਆਦਮੀ ਪਾਰਟੀ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਜੇ ਉਹ ਅਕਾਲੀ ਪਾਰਟੀ 'ਚ ਜਾਂਦੇ, ਉਹ ਕਾਂਗਰਸ 'ਚ ਜਾਂਦੇ, ਉਹ ਬੀਜੇਪੀ 'ਚ ਜਾਂਦੇ, ਤਾਂ ਵੀ ਮੈਂ ਇਹੀ ਕਹਿਣਾ ਸੀ। ਮੇਰਾ ਸਿਰਫ ਇੱਕ ਹੀ ਤਤਪਰਿਆ ਹੈ ਵੀ ਲਖਵੀਰ ਸਿੰਘ ਜੀ ਸਿਆਸੀ ਲੀਡਰ ਬਣਨ ਦੀ ਤਿਆਰੀ ਕਰ ਰਹੇ ਸੀ। ਲੋਕਾਂ ਨੂੰ ਐ ਲੱਗਦਾ ਸੀ ਕਿ ਉਹ ਛਾਪੇ ਮਾਰ ਕੇ ਤੇ ਨਕਲੀ ਚੀਜ਼ਾਂ ਫੜ ਰਹੇ ਨੇ। ਹਾਂ, ਫੜ ਤਾਂ ਰਹੇ ਸੀ, ਪਰ ਨਾਲ ਦੀ ਨਾਲ ਇੱਕ ਵੱਡਾ ਸਵਾਲ ਇਹ ਸੀ ਵੀ ਹਰ ਵੇਲੇ ਲਖਵੀਰ ਸਿੰਘ ਜਿੱਥੇ ਵੀ ਛਾਪਾ ਮਾਰਦੇ ਨੇ, ਕਿਸੇ ਵੀ ਹੋਟਲ 'ਚ, ਕਿਸੇ ਵੀ ਮਤਲਬ ਰੈਸਟੋਰੈਂਟ 'ਚ, ਕਿਸੇ ਵੀ ਮਠਿਆਈਆਂ ਵਾਲੀ ਦੁਕਾਨ ਤੇ, ਤਾਂ ਲਖਵੀਰ ਸਿੰਘ ਦੇ ਨਾਲ ਹਰ ਵੇਲੇ ਇੱਕ ਜਾਂ ਦੋ ਕੈਮਰੇ ਹੁੰਦੇ ਸੀ। ਹਰ ਵੇਲੇ ਉਹਨਾਂ ਦੀਆਂ ਵੀਡੀਓ ਦੋ ਤਿੰਨਾਂ ਪਾਸੋਂ ਕੈਮਰਿਆਂ ਦੇ ਨਾਲ ਬਣੀਆਂ ਨਜ਼ਰ ਆਉਂਦੀਆਂ ਸੀ। ਭਾਵੇਂ ਉਹ ਰਾਤ ਨੂੰ, ਕਈ ਵਾਰੀ ਖਬਰ ਆਉਂਦੀ ਸੀ ਕਿ ਰਾਤ ਨੂੰ 12 ਵਜੇ ਲਖਵੀਰ ਨੇ ਮਾਰਿਆ ਛਾਪਾ ਫਲਾਣੇ ਮਠਿਆਈਆਂ ਵਾਲੀ ਦੁਕਾਨ ਤੇ ਜਾਂ ਰੈਸਟੋਰੈਂਟ ਤੇ। ਉਦੋਂ ਰਾਤ ਨੂੰ 12 ਵਜੇ ਵੀ ਜੇ ਉਹਨਾਂ ਦਾ ਛਾਪਾ ਵੱਜਦਾ ਸੀ ਤੇ ਲਖਵੀਰ ਸਿੰਘ ਜੀ ਦੇ ਆਸੇ-ਪਾਸੇ ਦੋ ਤਿੰਨ ਕੈਮਰੇ ਚੱਲਦੇ ਹੁੰਦੇ ਸੀ। ਤਾਂ ਉਦੋਂ ਵੀ ਕਈ ਲੋਕ ਨਹੀਂ ਸਮਝ ਸਕੇ, ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਸੀ ਕਿ ਯਾਰ, ਇਹ ਹਰ ਵੇਲੇ ਕੈਮਰੇ ਲੈ ਕੇ ਹੀ ਛਾਪਾ ਕਿਉਂ? ਹਾਂ, ਰਿਕਾਰਡ ਕਰਨ ਦੇ ਲਈ ਇੱਕ ਅੱਧਾ ਕੈਮਰਾ ਚੱਲ ਸਕਦਾ ਹੈ, ਪਰ ਮਤਲਬ ਸਪੈਸ਼ਲ ਤੌਰ ਤੇ ਹਰ ਐਕਸ਼ਨ ਕੈਮਰਿਆਂ ਦੀਆਂ ਕਲਿੱਕਾਂ ਹੇਠ ਕਰਨਾ, ਇਹ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਸਵਾਲ ਖੜ੍ਹੇ ਕਰਦਾ ਸੀ। ਦੇਖੋ, ਮੈਂ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇਹ ਗੱਲ ਬੋਲੀ ਸੀ। ਮੈਨੂੰ ਇੱਕ ਸੱਜਣ ਨੇ ਕਿਹਾ ਸੀ, "ਲਖਵੀਰ ਸਿੰਘ ਦੀ ਇੰਟਰਵਿਊ ਤੁਸੀਂ ਕਿਉਂ ਨਹੀਂ ਕਰਦੇ?" ਤਾਂ ਮੈਂ ਉਹਨੂੰ ਇਹ ਕਹਿ ਦਿੱਤਾ ਸੀ, ਚੈਨਲ ਤੇ ਵੀ ਇੱਕ ਦਿਨ ਮੈਂ ਬੋਲਿਆ ਸੀ, ਮੈਨੂੰ ਜਾਪਦਾ ਲਖਵੀਰ ਸਿੰਘ ਜੀ ਇਹ ਸਭ ਕੁਝ ਰਾਜਨੀਤੀ 'ਚ ਜਾਣ ਲਈ, ਸਿਆਸੀ ਲੀਡਰ ਬਣਨ ਲਈ ਕਰ ਰਹੇ ਨੇ ਤੇ ਉਹਨਾਂ ਨੇ ਇਹ ਕੀਤਾ। ਅਗਲਾ ਸਵਾਲ ਹੈ ਕਿ ਸਿਆਸੀ ਲੀਡਰ ਬਣਨਾ ਜਾਂ ਰਾਜਨੀਤੀ 'ਚ ਜਾਣਾ ਕੋਈ ਗੁਨਾਹ? ਨਾ, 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 ਗੁਨਾਹ ਨਹੀਂ ਹੈਗਾ, ਗੁਨਾਹ ਨਹੀਂ ਹੈਗਾ। ਪਰ ਤੁਸੀਂ ਕਿਹੜੀ ਰਾਜਨੀਤੀ 'ਚ ਜਾ ਰਹੇ ਹੋ ਤੇ ਰਾਜਨੀਤੀ 'ਚ ਕਿਉਂ ਜਾ ਰਹੇ ਹੋ, ਸਵਾਲ ਇਹ ਹੈ। ਤੇ ਦੂਜਾ ਵੱਡਾ ਸਵਾਲ ਇਹ ਹੈ ਵੀ ਜਾਣਾ ਰਾਜਨੀਤੀ 'ਚ ਹੋਵੇ ਤੇ ਤਿਆਰੀ 1-2 ਮਹੀਨੇ ਐਦਾਂ ਦਾ ਪ੍ਰਚਾਰ ਕਰਕੇ ਕੀਤੀ ਜਾਵੇ ਕਿ ਜਿਵੇਂ ਬਹੁਤ ਸਿਸਟਮ ਤੋਂ ਕੋਈ ਵੱਖਰਾ, ਰਾਜ ਪ੍ਰਬੰਧ ਤੋਂ ਕੋਈ ਵੱਖਰਾ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਬਣਨਾ ਉਸੇ ਹੀ ਸਿਸਟਮ ਦਾ ਪਾਰਟ ਹੋਵੇ, ਉਸੇ ਹੀ ਰਾਜ ਪ੍ਰਬੰਧ ਦਾ ਹਿੱਸਾ ਉਦੋਂ ਵੀ ਵੱਡਾ ਬਣਨਾ ਹੋਵੇ, ਤੇ ਮਤਲਬ ਸ਼ੋਅ ਇੰਜ ਕੀਤਾ ਜਾਵੇ ਜਿਵੇਂ ਮੈਂ ਇਸ ਸਿਸਟਮ ਤੋਂ ਬਾਗੀ ਹਾਂ। ਦੇਖੋ, ਉਹ ਜਿਹੜਾ ਕੁੰਵਰ ਵਿਜੇ ਪ੍ਰਤਾਪ ਪੁਲਿਸ ਅਫਸਰ ਸੀਗਾ ਤੇ ਉਹ ਐਮਐਲਏ ਬਣ ਗਿਆ। ਉਸ ਤੋਂ ਬਾਅਦ 20 ਵਾਰ ਉਹ ਬੋਲਿਆ ਕਿ ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਸੁਣਦਾ ਨਹੀਂ, ਮੈਨੂੰ ਦਬਾਇਆ ਜਾ ਰਿਹਾ ਹੈ, ਮੈਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਮੇਰੀ ਹੀ ਸਰਕਾਰ 'ਚ ਮੇਰੀ ਸੱਚੀ ਆਵਾਜ਼ ਦੀ ਕੋਈ ਕਦਰ ਨਹੀਂ ਹੈਗੀ। ਹੋ ਸਕਦਾ ਹੈ ਉਹ ਨਿਰਾਸ਼ ਹੀ ਹੋ ਜੇ ਜਾਂ ਕਿਸੇ ਹੋਰ ਪਾਸੇ ਚਲਾ ਜਾਵੇ, ਪਰ ਜਿਹੜਾ ਕੋਈ ਬੰਦਾ ਪਾਰਟ ਆਫ ਸਿਸਟਮ ਨਹੀਂ ਬਣਦਾ, ਉਹਨੂੰ ਬਾਹਰ ਜਾਣਾ ਪੈਂਦਾ। ਇਹ ਇੱਕ ਸੱਚ ਹੈ। ਤੇ ਲਖਵੀਰ ਸਿੰਘ ਜੀ ਧਾਕੜ ਸਿਹਤ ਅਫਸਰ ਆਮ ਆਦਮੀ ਪਾਰਟੀ ਦੇ ਲੀਡਰ ਵਜੋਂ ਸ਼ਿੰਗਾਰ ਬਣ ਚੁੱਕੇ ਨੇ। ਸੋ ਚਰਚਾ ਇਹ ਵੀ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਟਿਕਟ ਮਿਲੇਗੀ। ਚਰਚਾ ਇਹ ਵੀ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹ ਟਿਕਟ ਲੈ ਕੇ ਜਿੱਤਣਗੇ। ਬਹੁਤ ਮਿਹਰਬਾਨੀ, ਸ਼ੁਕਰੀਆ।